ਇੱਕ ਵਾਰੀ ਬਾਈਟ।
ਇੱਕ ਜਣਾ ਕਰਕੇ ਉਹਨੂੰ ਸਾਰਿਆਂ ਨੂੰ ਕਰ ਭਾਈ ਸਾਹਿਬ, ਨਿਕਲੋ ਬਾਹਰ।
ਨਹੀਂ, ਨਹੀਂ, ਇਹਨਾਂ ਤੇ
ਮੇਰੀ ਰਿਕੁਐਸਟ ਆ ਸਾਰਿਆਂ ਨੂੰ, ਇਹਨੂੰ ਖਾਲੀ ਕਰੋ ਜੀ, ਫੈਮਿਲੀ ਨੂੰ ਆਉਣ ਦਿਓ ਇੱਕ ਵਾਰੀ ਬਸ। ਬਾਕੀ ਸਾਰੇ ਜਣੇ ਪਲੀਜ਼, ਮੇਰੀ ਰਿਕੁਐਸਟ ਆ, ਇੱਕ ਵਾਰੀ ਬਾਹਰਲੇ ਪਾਸੇ ਆ ਜਾਓ। ਭਾਈ ਸਾਹਿਬ। ਹਾਂਜੀ ਸਰ। ਆ ਜਾਓ। ਮੇਰੇ ਮੰਨੀ ਦੀ ਹੁੰਦੀ ਗੱਲ ਇੱਕ ਵਾਰੀ। ਦੇਖੋ, ਸਾਰੇ ਉਹਨਾਂ ਦੀਆਂ ਫੈਮਿਲੀਜ਼ ਆਈਆਂ ਹੋਈਆਂ ਨੇ, ਤੁਸੀਂ ਨਾ
ਪਿੱਛੇ ਹੋ ਜਾਓ ਯਾਰ।
ਇੱਕੋ ਵਾਰੀ ਫਿਰ ਗੱਲ ਸੁਣ ਲਈ ਦੀ ਹੁੰਦੀ, ਸਾਰੇ ਭਰਾ ਜੇ ਤੁਸੀਂ, ਕੋਈ ਵੱਡਾ ਕੋਈ ਛੋਟਾ।
ਨਹੀਂ, ਨਹੀਂ, ਕੋਈ ਗੱਲ ਨਹੀਂ, ਕੋਈ ਗੱਲ।
ਫੈਮਿਲੀ ਨੂੰ ਆਉਣ ਦਿਓ ਸਿਰਫ ਯਾਰ, ਕਿਉਂ ਇਦਾਂ ਕਰੀ ਜਾਂਦੇ ਹੋ?
ਅੱਜ ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ, ਜਿਹੜੇ ਮਤਲਬ ਲੋਕ ਪੰਜਾਬ ਨੂੰ ਬਦਨਾਮ ਕਰਦੇ ਸੀ, ਉਹਨਾਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਉੱਤੇ ਕਈ ਵਾਰ ਆਫਤਾਂ ਆਈਆਂ, ਪੰਜਾਬ ਦੇ ਉੱਤੇ ਕਈ ਵਾਰ ਮਤਲਬ ਜਿਹੜਾ ਉਹ ਇਦਾਂ ਦੇ ਹੱਲੇ ਗੁੱਲੇ ਹੋਏ ਕਿ ਪੰਜਾਬ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਹੁਣ ਵੀ ਕਰਦੀ ਸੈਂਟਰ ਗੌਰਮੈਂਟ, ਹੁਣ ਵੀ ਸੈਂਟਰ ਗੌਰਮੈਂਟ ਨੇ ਸਾਡੇ ਸਾਰੇ ਫੰਡ ਰੋਕਤੇ। ਸਭ ਤੋਂ ਦੀ ਗੱਲ ਕਿ ਪੰਜਾਬ ਤਰੱਕੀ ਨਾ ਕਰੇ। ਪਰ ਅੱਜ 2.5 ਸਾਲ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤਾ ਸੀਗਾ, ਜਿਹੜਾ ਖਿਡਾਰੀਆਂ ਤੇ ਕਰੋੜਾਂ ਰੁਪਈਆ ਲਾਇਆ ਔਰ ਐਡਵਾਂਸ ਦਿੱਤੇ। ਪਹਿਲੀਆਂ ਸਰਕਾਰਾਂ ਨੇ ਕੀ ਕਰਦੀਆਂ ਵੀ ਤੁਸੀਂ ਖੇਡ ਕੇ ਆਓ ਜੀ, ਫਿਰ ਪਤਾ ਨਹੀਂ ਕਿਸੇ ਨੂੰ ਕੋਈ ਦੇਣਾ ਕਿ ਨਹੀਂ ਦੇਣਾ। ਸਾਡੇ ਮੁੱਖ ਮੰਤਰੀ ਸਾਹਿਬ ਨੇ ਐਡਵਾਂਸ ਹਰ ਇੱਕ ਦੀ ਜਿਹੜੀ ਮਦਦ ਕੀਤੀ ਕਿ ਤੁਸੀਂ ਤਿਆਰੀ ਕਰੋ, ਚੰਗੇ ਮਤਲਬ ਜਿਹੜਾ ਜਾਓ ਚੰਗੀਆਂ ਜਗ੍ਹਾ ਦੇ ਉੱਤੇ, ਚੰਗੇ ਸਟੇਡੀਅਮ ਦੇਖੋ, ਚੰਗੀਆਂ ਜਿਹੜੀਆਂ ਅਕੈਡਮੀਆਂ ਉਹਨਾਂ ਦੇ ਵਿੱਚ ਜਾਓ, ਚੰਗੀਆਂ ਸਪੋਰਟਸ ਅਕੈਡਮੀਆਂ ਜਿਹੜੀਆਂ ਉਹਨਾਂ ਦੇ ਵਿੱਚ ਜਾਓ। ਉਹਦਾ ਸਿੱਟਾ ਕਿ ਅੱਜ ਆਪਾਂ ਮਤਲਬ ਜਿਹੜੇ 10 ਖਿਡਾਰੀ ਪੰਜਾਬ ਦੇ ਇੱਕ ਟੀਮ ਦੇ ਵਿੱਚ ਆ ਰਹੇ ਔਰ ਪੰਜ ਅੰਮ੍ਰਿਤਸਰ ਦੇ, ਇਹ ਵੀ ਸਾਡੇ ਲਈ, ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ, ਮੇਰੇ ਵਾਸਤੇ ਇਹ ਵੀ ਬੜੀ ਮਾਣ ਦੀ ਗੱਲ ਹੈ ਕਿ ਪੰਜ ਜਿਹੜੇ ਮਾਝੇ ਦੇ ਮਤਲਬ ਖਿਡਾਰੀ ਆ, ਉਹ ਮਤਲਬ ਜਿਹੜੇ ਇਹਦੇ ਵਿੱਚ ਅੱਜ ਆ ਰਹੇ। ਸੋ ਅੱਜ ਪੰਜਾਬ ਲਈ ਬਹੁਤ ਗੌਰਵ ਵਾਲੀ ਗੱਲ।
ਸਰਕਾਰ ਵੱਲੋਂ ਕਿਸ ਤਰੀਕੇ ਦਾ ਮਾਨ ਸਨਮਾਨ ਜਿਹੜਾ ਕੀਤਾ ਜਾਵੇਗਾ?
ਪੰਜਾਬ ਵੱਲੋਂ ਅੱਜ ਤੇ ਅਸੀਂ ਜੀ ਆਇਆਂ ਕਹਿ ਰਹੇ, ਬਾਕੀ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਹੀ ਅਨਾਉਂਸ ਕਰਤਾ ਕਿ 1-1 ਕਰੋੜ ਰੁਪਈਆ ਜਿਹੜਾ ਉਹ ਸਾਰੇ ਖਿਡਾਰੀਆਂ ਨੂੰ ਦੇਵਾਂਗੇ। ਸਾਰੇ ਖਿਡਾਰੀਆਂ ਨੂੰ ਪਹਿਲੀ ਵਾਰ ਹੋਊਗਾ ਕਿ ਐਡਵਾਂਸ ਵੀ ਤੇ ਹੁਣ ਵੀ ਸਾਰੇ ਖਿਡਾਰੀਆਂ ਨੂੰ 1-1 ਕਰੋੜ ਰੁਪਈਆ ਜਿਹੜਾ ਸਰਕਾਰ ਵੱਲੋਂ ਦਿੱਤਾ ਜਾਵੇ।
ਪਰ ਪਰਿਵਾਰਾਂ ਦਾ ਕਹਿਣਾ ਵਾ ਕਿ ਹਰਿਆਣਾ ਬਹੁਤ ਜ਼ਿਆਦਾ ਹੌਸਲਾ ਵਧਾਉਂਦਾ ਆ, 3-3 ਕਰੋੜ ਰੁਪਈਆ ਦਿੱਤਾ ਜਾਂਦਾ। ਪੰਜਾਬ ਸਰਕਾਰ 1 ਕਰੋੜ ਤੋਂ ਵੱਧ ਦੀ ਨਹੀਂ। ਪੰਜਾਬ ਸਰਕਾਰ ਤੋਂ ਵੀ ਉਮੀਦ ਕਰਦੇ ਨੇ ਪਰਿਵਾਰ ਕਿ ਇਸ ਵਾਰ ਉਹਨਾਂ ਦਾ ਹੌਸਲਾ ਵਧਾਇਆ ਜਾਵੇ। ਉਹਨਾਂ ਨੇ ਪੂਰੇ ਹਿੰਦੁਸਤਾਨ ਦਾ ਨਾਮ ਰੋਸ਼ਨ ਕੀਤਾ, ਨਾ ਕਿ ਪੰਜਾਬ ਦਾ।
ਕੋਈ ਗੱਲ ਨਹੀਂ, ਇਹਦੇ ਤੇ ਵੀ ਅਸੀਂ ਮਤਲਬ ਗੌਰ ਕਰਾਂਗੇ। ਸਾਡੀ ਡਿਊਟੀ ਇਹ ਆ ਕਿ ਅਸੀਂ ਇੱਦਾਂ ਦੀਆਂ ਤਿਆਰੀਆਂ ਕਰੀਏ, ਇੱਦਾਂ ਦੀ ਹੌਸਲਾ ਅਫਜ਼ਾਈ ਕਰੀਏ ਕਿ ਅਗਲੀ ਵਾਰ ਸਾਡੀਆਂ ਟੀਮਾਂ ਜਿਹੜੀਆਂ ਗੋਲਡ ਮੈਡਲ ਲੈ ਕੇ ਆਉਣ, ਉਹਨਾਂ ਨੂੰ ਹਰ ਪੱਖੋਂ ਜਿਹੜਾ ਹਰ ਸਹੂਲਤ, ਜੋਬਾਂ, ਹਰ ਚੀਜ਼ ਜਿਹੜੀ ਆ ਉਹ ਮਾਨ ਸਾਹਿਬ ਦੇਣਗੇ ਬੈਠ ਕੇ। ਅੱਗੇ ਤੁਹਾਨੂੰ ਪਤਾ ਮਾਨ ਸਾਹਿਬ ਨੇ ਜੋਬਾਂ ਕਿਸੇ ਨੇ ਨਹੀਂ ਦਿੱਤੀਆਂ, ਪਹਿਲੀਆਂ ਸਰਕਾਰਾਂ ਦੇ ਕੇ ਗਈ ਹੈ। ਮਾਨ ਸਾਹਿਬ ਨੇ ਕਿੰਨੇ ਖਿਡਾਰੀਆਂ ਨੂੰ ਡਾਇਰੈਕਟ ਜੋਬਾਂ ਦਿੱਤੀਆਂ, ਕਿਸੇ ਨੂੰ ਡੀਐਸਪੀ ਲਾਇਆ, ਕਿਸੇ ਨੂੰ ਕੁਛ ਲਾਇਆ, ਕਿਸੇ ਨੂੰ ਕੁਛ ਕੀਤਾ। ਸੋ ਪੰਜਾਬ ਸਰਕਾਰ ਵੀ ਹਰ ਤਰ੍ਹਾਂ ਦੀ ਜਿਹੜੀ ਮਦਦ ਕਰੂਗੀ ਆਪਣੇ ਖਿਡਾਰੀ।
ਗਡਕਰੀ ਸਾਹਿਬ ਵੱਲੋਂ ਇੱਕ ਚਿੱਠੀ ਜਾਰੀ ਕਰ ਦਿੱਤੀ ਗਈ ਹੈ ਕਿ ਪੰਜਾਬ ਸਰਕਾਰ ਦਾ ਲਾਅ ਐਂਡ ਆਰਡਰ ਸਹੀ ਨਹੀਂ ਆ, ਜ਼ਮੀਨਾਂ ਉਹਨਾਂ ਕੋਲ ਦਿੱਤੀਆਂ ਨਹੀਂ ਜਾ ਰਹੀਆਂ ਖਾਲੀ, ਤੇ ਜਿਹੜੇ ਪ੍ਰੋਜੈਕਟ ਆ ਹੌਲੀ ਹੌਲੀ ਪੰਜਾਬ ਦੇ ਉੱਤੇ ਜਾਂਦੇ ਨਜ਼ਰ ਆ ਰਹੇ ਨੇ।
ਸਰ, ਗਡਕਰੀ ਸਾਹਿਬ ਨੂੰ ਚਿੱਠੀ ਪੰਜਾਬ ਸਰਕਾਰ ਨੂੰ ਲਿਖਣ ਦੀ ਬਜਾਏ ਮੋਦੀ ਨੂੰ ਲਿਖਣੀ ਚਾਹੀਦੀ ਸੀਗੀ ਕਿ ਪਿਛਲੇ 5 ਸਾਲ ਤੋਂ ਮੋਦੀ ਨੇ ਜਿਹੜਾ ਪੰਜਾਬ ਦੇ ਕਿਸਾਨਾਂ ਪ੍ਰਤੀ ਵਤੀਰਾ ਧਾਰਿਆ, ਪੰਜਾਬ ਦੇ ਜਿਹੜੇ ਫੰਡ ਰੋਕੇ, ਪੰਜਾਬ ਦੇ ਜਿਹੜੇ ਰੂਰਲ ਡਿਵੈਲਪਮੈਂਟ ਦੇ ਫੰਡ, ਸਾਡੇ ਜਿਹੜੇ ਹੈਲਥ ਮਿਸ਼ਨ ਦੇ ਫੰਡ, ਐਜੂਕੇਸ਼ਨ ਦੇ ਫੰਡ, ਔਰ ਗਡਕਰੀ ਨੂੰ ਇਹ ਚਿੱਠੀ ਲਿਖਣੀ ਚਾਹੀਦੀ ਸੀ ਮੋਦੀ ਨੂੰ ਕਿ ਭਈ ਜੇ ਕਿਸੇ ਸਟੇਟ ਦਾ ਮੁੱਖ ਮੰਤਰੀ ਆਪਣੇ ਖਿਡਾਰੀਆਂ ਨੂੰ ਹੌਸਲਾ ਅਫਜ਼ਾਈ ਕਰਨ ਲਈ ਪੈਰਿਸ ਜਾਣਾ ਚਾਹੁੰਦਾ ਤਾਂ ਉਹਦਾ ਕੱਲ੍ਹ ਹੀ ਰੋਕਿਆ ਗਿਆ। ਗਡਕਰੀ ਸਾਹਿਬ ਨੂੰ ਚਿੱਠੀ ਲਿਖਣੀ ਚਾਹੀਦੀ ਕਿ ਇੱਕ ਸਪੀਕਰ ਜਿਹੜਾ ਉਹ ਕਿਸੇ ਕਾਨਫਰੰਸ ਦੇ ਵਿੱਚ ਜਾ ਰਿਹਾ ਜਿੱਥੇ ਐਮਐਲਏ ਦੀ ਕਾਨਫਰੰਸ ਨਿਊਯਾਰਕ ਤੇ ਹੋ ਰਹੀ ਹੈ, ਉਹਨੂੰ ਕਿਉਂ ਡੱਕਿਆ ਗਿਆ? ਇਸ ਕਰਕੇ ਗਡਕਰੀ ਸਾਹਿਬ ਦੀ ਚਿੱਠੀ ਇੱਕ ਝੂਠ ਦਾ ਪੁਲੰਦਾ, ਉਹ ਪੰਜਾਬ ਨੂੰ ਬਦਨਾਮ ਕਰਨ ਵਾਲਾ। ਕੋਈ ਇਦਾਂ ਦੀ ਮਤਲਬ ਜਿਹੜੀ ਗੱਲ ਨਹੀਂ ਗੀ, ਸਭ ਲਾਅ ਐਂਡ ਆਰਡਰ ਹਰ ਚੀਜ਼ ਜਿਹੜੀ ਹੈ ਪੰਜਾਬ ਠੀਕ ਹੈ ਔਰ ਜਿੰਨੇ ਪ੍ਰੋਜੈਕਟ ਹੈ ਉਹ ਸਾਰਿਆਂ ਨੂੰ ਅਸੀਂ ਨੇਪਰੇ ਲਾਵਾਂਗੇ, ਤੁਸੀਂ ਬੁਲਾਓ।
ਲੁਧਿਆਣੇ ਵਿੱਚ FIR ਦਰਜ ਕਰ ਦਿੱਤੀ ਗਈ ਹੈ ਸਰ, ਕਿ ਜਿਹੜਾ ਲੁਧਿਆਣੇ ਨੂੰ ਲੈ ਕੇ ਹੈ।
ਉਹ ਨਹੀਂ ਨਹੀਂ, ਉਹ ਤੇ ਦੇਖੋ ਸਭ ਥਾਈਂ ਕਰਾਂਗੇ, ਉਹ ਤਾਂ ਸਾਡੀ ਕਲੀਅਰ ਹੈ ਕਿ ਜੇ ਕੋਈ ਬੰਦਾ ਲਾਅ ਐਂਡ ਆਰਡਰ ਨੂੰ ਆਪਣੇ ਹੱਥ 'ਚ ਲੈਂਦਾ ਤੇ ਉਹ ਸਰ ਉਹਦੀ ਅਸੀਂ ਬਰਦਾਸ਼ਤ ਕਰਾਂਗੇ ਹਰ ਇੱਕ ਨੂੰ ਮਤਲਬ ਕਾਰਵਾਈ।
ਯੋਗਦਾਨ ਤੁਹਾਡਾ ਹੈਗਾ ਜੀ।
ਨਹੀਂ, ਵੇਖੋ, ਇਹ ਤੇ ਸਭ ਤੋਂ ਵੱਧ ਯੋਗਦਾਨ ਤੇ ਪਲੇਅਰਸ ਤੇ ਉਹਨਾਂ ਦੇ ਮਾਪਿਓ ਦਾ ਹੈਗਾ ਆ, ਜਿਨ੍ਹਾਂ ਨੇ ਇੰਨਾ ਸੈਕਰੀਫਾਈਸ ਕੀਤਾ ਹੈ ਔਰ ਇਹਨਾਂ ਪਲੇਅਰਾਂ ਨੇ ਪੰਜਾਬ ਦਾ ਨਾਮ, ਪੂਰੇ ਭਾਰਤ ਦਾ ਨਾਮ ਬਹੁਤ ਉੱਚਾ ਕੀਤਾ ਹੈ ਔਰ ਮੇਰੀਆਂ ਦੁਆਵਾਂ ਤੇ ਮੇਰੀਆਂ ਬੈਸਟ ਵਿਸ਼ਿਜ਼ ਹਮੇਸ਼ਾ ਇਹਨਾਂ ਦੇ ਨਾਲ ਨੇ। ਇਸ ਤੋਂ ਇਲਾਵਾ ਮੈਂ ਸਮਝਦਾ ਕਿ ਇਹਨਾਂ ਪਲੇਅਰਾਂ ਦਾ ਇੱਕ ਅਹਿਮ ਯੋਗਦਾਨ ਰਹੇਗਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਜਵਾਨੀ ਨੂੰ ਖੇਡਾਂ ਵਾਲੇ ਪਾਸੇ ਪ੍ਰੇਰਿਤ ਕਰਨ ਦੇ ਵਿੱਚ।
ਹਰਮਨ ਜੋ ਕਪਤਾਨ ਨੇ, ਉਹਨਾਂ ਦੇ ਪਿਤਾ ਕਹਿੰਦੇ ਨੇ ਕਿ ਤੁਹਾਡਾ ਯੋਗਦਾਨ ਬਹੁਤ ਹੈ, ਕਹਿੰਦੇ ਉਸਤਾਦ ਚੰਡ ਕੇ ਰੱਖੇ ਤੇ ਫਿਰ ਸਭ ਕੁਝ ਹੋ ਸਕਦਾ।
ਚਲੋ, ਇਹ ਸਾਨੂੰ ਵੀ ਸਾਡੇ ਜਿਹੜੇ ਉਸਤਾਦ ਸੀਗੇ ਉਹਨਾਂ ਨੇ ਚੰਡਿਆ ਸੀ। ਅਸੀਂ ਖੁਸ਼ਕਿਸਮਤ ਆ ਕਿ ਜਿਨ੍ਹਾਂ ਨੂੰ ਅਸੀਂ ਅੱਗੇ ਟ੍ਰੇਨਿੰਗ ਦਿੱਤੀ ਆ, ਉਹ ਇਸੇ ਤਰ੍ਹਾਂ ਪੰਜਾਬ ਦਾ ਨਾਮ ਤੇ ਦੇਸ਼ ਦਾ ਨਾਮ ਰੋਸ਼ਨ ਕਰ ਰਹੇ ਨੇ ਤੇ ਅੱਗੇ ਵੀ ਕਰਦੇ ਰਹਿਣ। ਔਰ ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਰੇ ਮਾਂ ਪਿਓ ਨੂੰ, ਸਾਰੇ ਪਲੇਅਰਾਂ ਨੂੰ, ਖਾਸ ਕਰਕੇ ਸਾਡੇ ਸਰਪੰਚ ਸਾਹਿਬ ਕਪਤਾਨ ਹਰਮਨਪ੍ਰੀਤ ਨੂੰ। ਸੋ ਚੜ੍ਹਦੀ ਕਲਾ ਵਿੱਚ ਰਹਿਣ ਤੇ ਇਸੇ ਤਰੀਕੇ ਸਾਡੇ ਦੇਸ਼ ਲਈ ਮੈਡਲ ਜਿੱਤਦੇ ਰਹਿਣ।
ਨੌਜਵਾਨਾਂ ਕੋਈ ਨਸ਼ੇ ਨੂੰ ਲੈ ਕੇ ਕੋਈ ਮੈਸੇਜ ਦੇਣਾ ਚਾਹੋਗੇ? ਨਸ਼ਾ ਬਹੁਤ।
ਤੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਤੁਸੀਂ ਇਹ ਦੇਖੋ ਜਿੱਦਾਂ ਇਹਨਾਂ ਪਲੇਅਰਾਂ ਨੇ ਨਾਮ ਰੋਸ਼ਨ ਕੀਤਾ ਹੈ ਔਰ ਤੁਸੀਂ ਦੇਖੋ ਇਹਨਾਂ ਪਲੇਅਰਾਂ ਨੂੰ ਪੰਜਾਬ ਸਰਕਾਰ ਵੱਲੋਂ ਕਿੰਨੀਆਂ ਤਰੱਕੀਆਂ ਦਿੱਤੀਆਂ ਗਈਆਂ ਨੇ, ਜੌਬ ਦਿੱਤੀਆਂ ਗਈਆਂ ਨੇ। ਸੋ ਸਾਰੇ ਹੀ ਮਾਂ ਪਿਓ ਨੂੰ ਮੈਂ ਅਪੀਲ ਕਰਦਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਦੇ ਵਿੱਚ ਪਾਓ। ਸਪੋਰਟਸ ਇੱਕ ਇਹੋ ਜਿਹਾ ਜ਼ਰੀਆ ਹੈਗਾ ਜਿਹਦੇ ਨਾਲ ਤੁਹਾਡਾ ਬੱਚਾ, ਪਹਿਲੀ ਤਾਂ ਗੱਲ ਇਹ ਤੰਦਰੁਸਤ ਹੋ ਜਾਂਦਾ ਹੈ। ਅਗਰ ਉਹ ਪਲੇਅਰ ਨਹੀਂ ਵੀ ਬਣ ਪਾਉਂਦਾ ਇੰਟਰਨੈਸ਼ਨਲ ਲੈਵਲ ਦਾ ਤੇ ਉਹ ਤੰਦਰੁਸਤ ਹੋ ਜਾਂਦਾ ਹੈ, ਉਹਦੇ ਕੋਲੇ ਹੋਰ ਓਪਰਚੁਨਿਟੀਜ਼ ਬਹੁਤ ਹੁੰਦੀਆਂ ਨੇ। ਇਸ ਕਰਕੇ ਵੱਧ ਤੋਂ ਵੱਧ ਸਪੋਰਟਸ ਵਾਲੇ ਪਾਸੇ ਆਉਣ ਅਤੇ ਆਪਦੇ ਆਪਦੇ ਬੱਚਿਆਂ ਨੂੰ ਲੈ ਕੇ ਆਓ ਅਤੇ ਵੱਧ ਤੋਂ ਵੱਧ ਸਪੋਰਟਸ ਦੇ ਵਿੱਚ ਯੋਗਦਾਨ ਪਾਓ ਤਾਂ ਕਿ ਤਰੱਕੀਆਂ ਮਾਣੋ ਅਤੇ ਪੰਜਾਬ ਦਾ, ਦੇਸ਼ ਦਾ ਨਾਮ ਰੋਸ਼ਨ ਕਰੋ।
ਹਰਮਨ ਦੇ ਪਰਿਵਾਰ ਵੱਲੋਂ ਸਾਰਾ ਜੁਗਰਾਜ ਜੀ ਤੋਂ।
सवाल क्या?
ਪਹਿਲਾਂ ਮੈਮ ਆਪਣਾ ਨਾਮ ਦੱਸ ਦਿਓ, ਬੜੀ ਖੁਸ਼ੀ ਹੈ।
ਗੱਲ ਹੈ, ਜਿੱਤ ਤੋਂ ਬਾਅਦ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆਏ ਹੋ।
अच्छा, ठीक है। मेरा नाम दी इली है, मैं मनप्रीत सिंह ਦਾ ਵਾਈਫ थी है। ये उसकी गुड़िया थी भी है गए थी है। फिर ठीक है भाजी, इसके मनप्रीत की बात नहीं थी, बट पूरा टीम थी है सारी, बहुत खुशी थी है, वेरी प्राउड मोमेंट थी फॉर the team सारी तो, क्योंकि सब कुछ प्लेयर थी, सब कुछ बढ़िया खेले थी है। सो हमने फैमिली लेके सिर्फ नहीं थी, बट पूरा देश थी है, टीम बहुत बहुत प्राउड करना थी है। So congratulation to the team. फिर सारी सपोर्टर्स भी, सब कुछ फैमिली मेम्बर्स थी है, यही सपोर्ट ज़रूरी टीम थी है, ये रिजल्ट आया सी है।
सरकार का साथ मिल रहा है अच्छे से?
हाँ, सबकी सारी सरकार भी बहुत ज़्यादा सपोर्ट करना थी है, स्पेशली तो फेडरेशन हॉकी इंडिया थी है, गवर्नमेंट थी है, पंजाब की गवर्नमेंट थी सबसे पहला बहुत टीम का सपोर्ट करना। So we are very very thankful for the government, to all the federations as well for supporting the team. Thank you.
ਓਏ ਆਹੋ, ਤਾਂ ਫੋਟੋ ਅੱਗੇ ਆ ਗਿਆ, ਕੀ ਕਰਾਂ ਮੈਂ?
ਆ ਭਾਜੀ ਫੜ ਲਿਓ ਹੁਣ, ਆ ਫੜ ਲਿਓ।
ਬਹੁਤ ਬਹੁਤ ਵਧਾਈਆਂ ਮੇਰੇ ਪੁੱਤ ਨੂੰ ਜ਼ਿਆਦੀਆਂ ਜ਼ਿਆਦੀਆਂ।
ਥੋੜਾ ਪਿੱਛੇ ਕਰਿਓ।
ਓ ਸ਼ਾਬਾਸ਼। ਹਾਂਜੀ, ਆ ਜਾਓ।
ਮੈਡਲ ਦਿਖਾ ਦਿਓ ਭਾਜੀ, ਇੱਕ ਵਾਰੀ ਮੈਡਲ ਤਾਂ ਕਰਕੇ ਦਿਖਾ ਦਿਓ।
ਹਾਂਜੀ ਹਾਂਜੀ, ਸ਼ੁਕਰੀਆ ਚਾਚਾ ਜੀ। ਇਹ ਆਪਣਾ ਭਤੀਜਾ ਸੁਖਜੀਤ ਸਿੰਘ, ਓਲੰਪੀਅਨ, ਇੰਟਰਨੈਸ਼ਨਲ ਪਲੇਅਰ, ਬਹੁਤ ਸਖਤ ਮਿਹਨਤ ਕਰਕੇ ਪਹੁੰਚਿਆ ਬੱਚਾ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਬੱਚਾ ਤੁਹਾਡਾ?
ਬਹੁਤ ਮਿਹਨਤ ਕੀਤੀ ਇਸ ਬੱਚੇ ਨੇ ਇਸ ਮੁਕਾਮ ਤੱਕ ਪਹੁੰਚਣ ਲਈ ਔਰ ਬਹੁਤ ਜ਼ਿਆਦਾ ਸ਼ੌਂਕ ਸੀ ਛੋਟੀ ਜਿਹੀ ਉਮਰ ਦੇ ਵਿੱਚ ਬੱਚੇ ਨੂੰ।
5 ਸਾਲ ਦੀ ਉਮਰ ਦੇ ਵਿੱਚ ਤਪੱਸਿਆ ਕਰਨੀ ਸ਼ੁਰੂ ਕਰ ਦਿੱਤੀ ਸੀ। ਅੱਜ ਪਰਮਾਤਮਾ ਨੇ ਪੈਰਿਸ ਓਲੰਪਿਕ ਦੇ ਵਿੱਚ ਜਿੱਤ ਕੇ ਔਰ ਭਾਰਤ ਦੀ ਝੋਲੀ ਵਿੱਚ ਗੋਲਡ ਮੈਡਲ ਪਾਇਆ ਜੀ।
ਮੈਡਲ ਗਲ ਚ ਪਾਇਆ, ਕਿੰਨਾ ਕੁ ਮਾਣ ਮਹਿਸੂਸ?
ਬਹੁਤ ਬਹੁਤ ਖੁਸ਼ੀ ਆ ਜੀ। ਮੇਰੇ ਬੇਟੇ ਨੇ ਆਉਂਦਿਆਂ ਹੀ ਮੇਰੇ ਗਲੇ ਦੇ ਵਿੱਚ ਜਿਹੜਾ ਵਾ ਉਹ ਮੈਡਲ ਪਾਇਆ ਵਾ ਤੇ ਇਹ ਤੋਂ ਵੱਧ ਕੇ ਖੁਸ਼ੀ ਨਹੀਂ ਹੋ ਸਕਦੀ। ਬਹੁਤ ਬਹੁਤ ਇਹਨਾਂ ਨੂੰ, ਸਾਰੀ ਟੀਮ ਨੂੰ ਮੁਬਾਰਕਬਾਦ ਔਰ ਇਹਨਾਂ ਨੂੰ ਪਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ।
ਕੀਤੀਆਂ ਸੀ ਅੱਜ
ਹਾਂਜੀ।
ਜੋ ਆਸਾਂ ਕੀਤੀਆਂ ਸੀ, ਮੁਰਾਦਾਂ ਪੂਰੀਆਂ ਹੋ ਗਈਆਂ?
ਹਾਂਜੀ, ਮੁਰਾਦਾਂ ਪੂਰੀਆਂ ਹੋ ਗਈਆਂ ਜੀ। ਮਤਲਬ ਕਿ ਆਪਣੇ ਦੇਸ਼ ਦੀ ਸ਼ਾਨ ਨੂੰ ਵਧਾਇਆ ਵਾ ਤੇ ਸਾਡੇ ਮਤਲਬ ਕਿ ਮਾਨਯੋਗ ਪ੍ਰਾਈਮ ਮਿਨਿਸਟਰ ਸਾਹਿਬ, ਮਾਨਯੋਗ ਸੀਐਮ ਸਾਹਿਬ ਉਹਨਾਂ ਨੇ ਬੜਾ ਉਹਨਾਂ ਦਾ ਮਤਲਬ ਕਿ ਆਸ਼ੀਰਵਾਦ ਵੀ ਸੀਗਾ ਔਰ ਟੀਮ ਦੇ ਨਾਲ ਉਹਨਾਂ ਨੇ ਗੱਲ ਵੀ ਕੀਤੀ ਆ।
ਸਰਕਾਰ ਦੀ ਕਾਰਗੁਜ਼ਾਰੀ ਤੋਂ ਖੁਸ਼ ਹੋ?
ਹਾਂਜੀ, ਬਹੁਤ ਖੁਸ਼ ਆ ਜੀ। ਹੁਣ ਮਤਲਬ ਕਿ ਸਰਕਾਰ ਇਹ ਜਿਹੜੇ ਪਿੱਛੇ ਸੀਗੇ ਉਹਨਾਂ ਨੂੰ ਪੀਸੀਐਸ ਤੇ ਪੀਪੀਐਸ ਭਰਤੀ ਕੀਤੇ ਸੀਗੇ। ਇਹ ਹੁਣ ਦੋ ਜਿਹੜੇ ਪਲੇਅਰ ਮਤਲਬ ਕਿ ਆਪਣੇ ਸੁਖਜੀਤ ਸਿੰਘ ਔਰ ਜਰਮਨਪ੍ਰੀਤ, ਤੇ ਮੇਰੀ ਇਹੋ ਹੀ ਮਾਨ ਸਾਹਿਬ, ਮਾਨਯੋਗ ਸੀਐਮ ਸਾਹਿਬ ਨੂੰ ਇਹੋ ਹੀ ਮਤਲਬ ਕਿ ਮੈਨੂੰ ਉਹਨਾਂ ਦੇ ਪੂਰੀਆਂ ਉਮੀਦਾਂ ਨੇ ਕਿ ਜਿੱਦਾਂ ਇਹਨਾਂ ਨੇ ਦੇਸ਼ ਦਾ ਮਾਣ ਵਧਾਇਆ ਔਰ ਮਾਨਯੋਗ ਸੀਐਮ ਸਾਹਿਬ ਵੀ ਇਹਨਾਂ ਦਾ ਮਤਲਬ ਕਿ ਪੂਰਾ ਜਿਹੜਾ ਇਹਨਾਂ ਨੂੰ ਆਸ਼ੀਰਵਾਦ ਦੇਣਗੇ ਔਰ ਉਸ ਅਹੁਦਿਆਂ ਤੇ ਤੈਨਾਤ ਕਰਨਗੇ ਇਹਨਾਂ ਨੂੰ।
ਬੜਾ ਹੀ ਬਹੁਤ ਵਧੀਆ ਲੱਗਿਆ ਜੀ, ਮੇਰਾ ਫਸਟ ਓਲੰਪਿਕ ਸੀਗਾ।
ਲਾ ਦੇ ਯਾਰ ਲੋਕੋ। ਉਹ ਪੰਕਜ, ਨਾ ਕਰ ਯਾਰ, ਇਸ ਤਰ੍ਹਾਂ ਨਾ ਕਰ। ਉਹ ਨਾ ਕਰ ਯਾਰ।
तो अगली बार गोल्ड जीतते हैं, कैसी तैयारी रहेगी? गोल्ड जीत के आएंगे आप?
ਅਗਲੀ ਵਾਰੀ ਸਰ ਹਮ और अच्छा, ਮਤਲਬ ਹੋਰ ਵਧੀਆ ਮੈਡਲ ਦਾ ਕਲਰ ਚੇਂਜ ਕਰਾਂਗੇ। ਸੁਖਜੀਤ।
ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ ਯਾਰ, ਆਰਾਮ ਨਾਲ, ਆਰਾਮ ਨਾਲ, ਕਾਹਲੇ ਨਾ ਪਾਓ।
ਹਾਂਜੀ।
ਭਾਈ, ਕੀ ਨਾਮ ਹੈ ਤੁਹਾਡਾ?
ਸੁਖਜੀਤ ਸਿੰਘ।
ਸੁਖਜੀਤ ਜੀ, ਭਾਜੀ, ਕਿਵੇਂ ਦਾ ਮਹਿਸੂਸ ਹੋ ਰਿਹਾ? ਤੁਸੀਂ ਬ੍ਰੌਂਜ਼ ਮੈਡਲ ਜਿੱਤਿਆ, ਕਿੱਡੀ ਕੁ ਵੱਡਾ ਸੰਘਰਸ਼ ਸੀਗਾ ਤੁਹਾਡਾ?
ਭਾਈ, ਬਹੁਤ ਹੀ ਜ਼ਿਆਦਾ। ਸ਼ੁਰੂ ਤੋਂ ਹੀ ਸਾਡਾ ਮਤਲਬ ਮੇਨ ਮੇਰਾ ਫੋਕਸ ਸੀਗਾ ਔਰ ਮੇਰਾ ਗੋਲ ਸੀਗਾ ਕਿ ਸਤਿ ਸ਼੍ਰੀ ਅਕਾਲ ਜੀ। ਅੱਛਾ, thank you, thank you.
ਹਾਂਜੀ ਹਾਂਜੀ ਸਰ,
ਤੇ ਸ਼ੁਰੂ ਤੋਂ ਮੇਰਾ ਗੋਲ ਸੀਗਾ ਕਿ ਮੈਂ ਆਪਣੇ ਕੰਟਰੀ ਦੇ ਲਈ ਆਪਣੇ ਮੈਡਲ ਲੈ ਕੇ ਆਵਾਂ ਤੇ ਸੁਪਨਾ ਸੀਗਾ। ਸਤਿ ਸ਼੍ਰੀ ਅਕਾਲ। ਹੋਰ ਵਧੀਆ ਤੇ ਠੀਕ ਹੈ। ਤੇ ਅਸੀਂ ਇਸ ਵਾਰ ਮਤਲਬ ਬ੍ਰੌਂਜ਼ ਮੈਡਲ ਲੈ ਕੇ ਆਂਦਾ। ਮੇਰੀ ਪਹਿਲੀ ਓਲੰਪਿਕ ਸੀਗੀ ਤੇ ਉਹਦੇ ਵਿੱਚ ਮੈਂ ਬ੍ਰੌਂਜ਼ ਮੈਡਲ ਲੈ ਕੇ ਆਂਦਾ ਜੀ ਆਪਣੇ ਦੇਸ਼ ਲਈ। ਬਹੁਤ ਜ਼ਿਆਦਾ ਮਾਣ, ਜਿਸ ਹਿਸਾਬ ਨਾਲ ਮੈਨੂੰ ਇੱਥੇ ਪਹੁੰਚ 'ਤੇ ਪਿਆਰ ਮਿਲਿਆ ਵਾ ਸਾਨੂੰ। ਅਸੀਂ ਦਿੱਲੀ ਵੀ ਗਏ ਸੀ, ਉੱਥੇ ਵੀ ਸਾਨੂੰ ਪਿਆਰ ਮਿਲਿਆ ਤੇ ਵਧੀਆ ਲੱਗਿਆ ਜੀ।
ਜੇ ਸਰਕਾਰ ਦੀ ਗੱਲ ਕਰਦੇ ਖੁਸ਼ ਹੋ, ਕਿਉਂਕਿ ਐਲਾਨ ਕੀਤਾ ਗਿਆ 1 ਕਰੋੜ।
ਹਾਂਜੀ, ਜ਼ਰੂਰ। ਜੋ ਆਪਣੇ ਮਾਨ ਸਰਕਾਰ ਨੇ ਮਤਲਬ ਅਸੀਂ ਜਿਹੜਾ ਹੁਣ ਮੈਡਲ ਲੈ ਕੇ ਆਂਦਾ, ਸਾਨੂੰ 1-1 ਕਰੋੜ ਰੁਪਈਆ ਅਨਾਉਂਸ ਕਰਤਾ। ਅਸੀਂ ਉਮੀਦ ਕਰਦੇ ਹਾਂ ਕਿ ਜਿੱਦਾਂ ਦੂਸਰੀ ਉਹਦੇ ਵਿੱਚ ਜਿੱਦਾਂ ਯੂਪੀ ਦੇ ਮਤਲਬ ਹਰਿਆਣੇ ਸਰਕਾਰ ਨੇ 3-3 ਕਰੋੜ ਰੁਪਈਆ ਮੈਡਲ ਦਾ ਰੱਖਿਆ ਵਾ, ਅਸੀਂ ਮਾਨ ਸਰਕਾਰ ਮਤਲਬ ਇਹੀ ਚਾਹਾਂਗੇ ਕਿ ਸ਼ਾਇਦ ਮਤਲਬ ਵਧੀਆ ਕਰਨ,
ਪੰਜਾਬ ਬਦਨਾਮ ਹੋ ਰਿਹਾ, ਬੱਚਿਆਂ ਕੋਲ ਕੀ ਸੰਦੇਸ਼ ਹੈ?
ਵੱਧ ਤੋਂ ਵੱਧ ਆਪਣੇ ਗਰਾਊਂਡ ਦੇ ਨਾਲ ਜੁੜਨ ਤੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨ, ਇਹੀ ਅਪੀਲ ਹੈ ਜੀ।
Thank you. So.